ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਨੇ ਸਿੱਧੇ ਤੌਰ ਤੇ ਕਿਸੇ ਨੂੰ ਹਰਾਮਖੋਰ ਕਹਿਣਾ ਹੋਵੇ ਜਾਂ ਉਦੋਂ ਵੱਡਾ ਕੋਈ ਹਰਾਮਖੋਰ ਹੋਵੇ, ਇਹ ਸ਼ਬਦ ਵਰਤਨੇ ਹੋਣ। ਵੈਸੇ ਮੈਨੂੰ ਤਾਂ ਵਧੀਆ ਆਦਤ ਜਿਹੀ ਪੈ ਗਈ ਹੈ ਇਹ ਸ਼ਬਦ ਬੋਲਣ ਦੀ। ਜਿੰਨਾ ਚਿਰ ਨਾ ਬੋਲਾਂ, ਓਨਾ ਚਿਰ ਜਿਹੜੇ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਨੇ, ਉਹਨਾਂ ਦੇ ਕਾਲਜੇ ਵਿੱਚ ਠੰਡ ਨਹੀਂ ਪੈਂਦੀ। ਔਰ ਕਈਆਂ ਦੇ ਪਥਰੀ ਹੁੰਦੀ ਹੈ, ਡਾਕਟਰ ਦੀ ਦਵਾਈ ਤੋਂ ਬਿਨਾਂ ਉਹਨਾਂ ਦਾ ਇਲਾਜ ਹੋ ਜਾਂਦਾ ਹੈ। ਤੁਸੀਂ ਸੁਣਿਆ ਹੋਣਾ ਕਿ ਵੈਦ ਸਾਹਿਬ ਇੱਕ ਪੁੜੀ ਦਿੰਦੇ ਨੇ, ਹਫ਼ਤੇ ਦੇ ਵਿੱਚ ਦੋ ਵਾਰੀ ਲੈਣੀ ਹੈ ਗਰਮ ਪਾਣੀ ਦੇ ਨਾਲ, ਪਥਰੀ ਖੁਰ ਜਾਂਦੀ ਹੈ, ਨਾ ਟੀਕੇ ਦੀ ਲੋੜ ਨਾ ਆਪਰੇਸ਼ਨ ਦੀ ਲੋੜ। ਉੱਦਾਂ ਦਾ ਕੰਮ ਕੁਝ ਮੇਰੇ ਬੋਲ ਕੁਝ ਸ਼ਬਦ ਕਰ ਦਿੰਦੇ ਆ। ਜਿਹੜੀ ਮੈਂ ਗੱਲ ਕਰਨੀ ਹੈ, ਟਿਕਾਣੇ ਤੇ ਲੱਗੂ ਤੀਰ, ਸਮਝਣ ਵਾਲੇ ਸਮਝ ਜਾਣਗੇ। ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਉਹ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਹੋ ਕੇ ਇਹਨਾਂ ਸਾਰਿਆਂ ਨੂੰ ਹਰਾਮਖੋਰ ਕਹਿਣਾ ਸ਼ੁਰੂ ਕਰ ਦੇਣਗੇ। ਸੁਖਬੀਰ ਬਾਦਲ ਤੇ ਬਲਵੀਰ ਸਿੰਘ ਰਾਜੇਵਾਲ, ਅੱਜ ਇਹਨਾਂ ਦੀ ਮੁਲਾਕਾਤ ਹੋਈ, ਕੱਲ੍ਹ ਹੋਈ, ਸੱਚ ਝੂਠ ਨਹੀਂ ਬੋਲਣਾ, ਫਿਰ ਕਈਆਂ ਨੇ ਕਮੈਂਟ ਕਰਨਾ। ਤੇ ਮੁਲਾਕਾਤ ਵਿੱਚ ਕੀ ਹੋਇਆ, ਰਾਏ ਮਸ਼ਵਰਾ ਕੀ ਹੋਇਆ? ਸੁਖਬੀਰ ਬਾਦਲ ਕਹਿੰਦਾ ਕਹਿੰਦਾ ਮੇਰੇ ਪਿਤਾ ਦੇ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਹ ਵੀ ਬਲਵੀਰ ਸਿੰਘ ਰਾਜੇਵਾਲ ਤੋਂ ਸਲਾਹ ਲੈਂਦੇ ਹੁੰਦੇ ਸੀ। ਇਹ ਪੋਸਟ ਪਾਈ ਔਰ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਮੈਂ ਗੱਲ ਕਰ ਰਿਹਾ। ਹੁਣ ਅੰਦਰ ਖਿਚੜੀ ਕੀ ਪੱਕੀ ਹੈ, ਯਾਨੀ ਕਿ ਗਿੱਟ ਮਿੱਟ ਕੀ ਹੋਈ ਹੈ, ਤੁਹਾਨੂੰ ਪਤਾ ਲੱਖੋਵਾਲ ਨੂੰ ਵੀ ਬਾਦਲਾਂ ਨੇ ਮੰਡੀ ਬੋਰਡ ਦਾ ਚੇਅਰਮੈਨ ਪਤਾ ਨਹੀਂ ਕੀ ਬਣਾਇਆ ਸੀ, ਪਤਾ ਹੀ ਹੈ। ਮੈਂ ਓਨਾ ਪੜ੍ਹਿਆ ਲਿਖਿਆ ਨਹੀਂ, ਮੈਨੂੰ ਮੋਟਾ ਮੋਟਾ ਦੱਸ ਦਿੰਦਾ ਤੁਹਾਨੂੰ। ਤੇ ਉਹਨੇ ਪੂਰੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਸੀ, ਕਰੋੜਾਂ ਰੁਪਈਆ ਉਹਨੇ ਲੋਕਾਂ ਦੇ ਕੋਲੋਂ ਮੰਡੀ ਬੋਰਡ ਰਾਹੀਂ ਇਕੱਠਾ ਕੀਤਾ ਸੀ, ਇਹ ਸਭ ਨੂੰ ਪਤਾ। ਔਰ ਜਦੋਂ ਉਹ ਅਮਰੀਕਾ ਤੋਂ, ਪਤਾ ਨਹੀਂ ਕੈਨੇਡਾ ਤੋਂ ਸਿੱਧਾ ਦਿੱਲੀ ਧਰਨੇ ਵਿੱਚ ਆਇਆ ਸੀ, ਜਿਹੜੇ ਮੂਹਰੇ ਕਿਸਾਨ ਬੈਠੇ ਸੀ ਨਾ, ਜਦੋਂ ਬੋਲਣ ਲੱਗਾ ਉਹ ਲੱਖੋਵਾਲ, ਤੇ ਲੋਕ ਕਹਿੰਦੇ ਬਹਿ ਜਾ ਬਹਿ ਜਾ, ਤੇਰੀਆਂ ਕਰਤੂਤਾਂ ਦਾ ਸਾਨੂੰ ਪਤਾ ਹੈ, ਤੂੰ ਬਹਿ ਜਾ ਬਹਿ ਜਾ ਬਹਿ ਜਾ, ਏਦਾਂ ਕਰਦੇ ਸੀ। ਫਿਰ ਜਿਹੜੇ ਦਲਾਲ ਸੀ ਨਾ ਕਿਸਾਨ ਆਗੂ ਨੂੰ ਬੁਲਾਉਣ ਵਾਲੇ, ਉਹਨਾਂ ਨੂੰ ਕਹਿਣਾ ਪਿਆ ਵੀ ਹੁਣ ਚੁੱਪ ਕਰ ਜਾ, ਤੇਰੇ ਨਾਲ ਜੁੱਤੀਆਂ ਸਾਡੇ ਵੀ ਪੈਣਗੀਆਂ। ਫਿਰ ਮੈਕ ਤੋਂ ਪਾਸੇ ਕਰ ਲਿਆ ਸੀ। ਇਹ ਸਭ ਨੂੰ ਪਤਾ ਹੈ ਕਰਤੂਤਾਂ ਦਾ। ਤੇ ਹੁਣ ਉਹੀ ਕਰਤੂਤ ਰਾਜੇਵਾਲ, ਬਲਵੀਰ ਸਿੰਘ ਰਾਜੇਵਾਲ, ਪੂਰਾ ਨਾਂ ਲਈਏ, ਸੁਖਬੀਰ ਬਾਦਲ ਦੇ ਨਾਲ ਗਿੱਟ ਮਿੱਟ ਕਰਕੇ ਕਰਨ ਲੱਗੇ ਨੇ। ਅੱਛਾ, ਇੱਕ ਗੱਲ ਹੁਣ ਮੈਨੂੰ ਹੋਰ ਚੇਤੇ ਆ ਗਈ, ਉਹ ਵੀ ਕਹਿ ਦਿਆਂ। ਇਹ ਗੱਲਾਂ ਮੈਨੂੰ ਪਤਾ ਕਿਉਂ ਚੇਤੇ ਆਉਂਦੀਆਂ ਨੇ? ਮੈਂ ਕਥਾ ਕਰਦਾ ਰਿਹਾ ਜੀ, ਤੇ ਦਿਮਾਗ ਦੇ ਵਿੱਚ ਰੀਲ ਚੱਲਦੀ ਰਹਿੰਦੀ ਹੈ ਵੀ ਕਿਹੜਾ ਸ਼ਬਦ ਕਿੱਥੇ ਫਿੱਟ ਕਰਨਾ ਹੈ, ਕਿਹੜਾ ਕਿੱਥੇ ਫਿੱਟ ਕਰਨਾ, ਫਿਰ ਉਸ ਮੁਤਾਬਕ ਚੇਤਾ ਆ ਜਾਂਦਾ। ਹੁਣ ਜਿਹੜੀ ਗੱਲ ਕਰਨ ਲੱਗਾ, ਇਹ ਦੋ ਬੰਦੇ ਦਲਾਲੀ ਕਰਨਗੇ ਹੁਣ ਬਾਦਲਾਂ ਦੀ। ਇੱਕ ਤਾਂ ਇਹ ਬਲਵੀਰ ਸਿੰਘ ਰਾਜੇਵਾਲ, ਇਹਨੂੰ ਲਾ ਦਿੱਤਾ ਵੀ ਜਿਹੜੀ ਕਿਸਾਨਾਂ ਦੀ ਵੋਟ ਹੈ ਵੀ ਉਹਨੂੰ ਕਿਵੇਂ ਕਵਰ ਕਰਨਾ। ਇਹਨੂੰ ਫਿਰ ਕਿਹਾ ਹੋਣਾ ਵੀ ਤੂੰ ਲਾਲਚ ਦੇ, ਜਦੋਂ ਸਾਡੀ ਸਰਕਾਰ ਆ ਗਈ ਨੀਲੀਆਂ ਪੱਗਾਂ ਵਾਲਿਆਂ ਦੀ, ਫਿਰ ਕਰਜ਼ੇ ਕੁਰਜ਼ੇ ਮਾਫ ਕਰ ਦਿਆਂਗੇ, ਜੇ ਕਿਸੇ ਨੇ ਭੁੱਕੀ ਵੇਚਣੀ ਹੋਈ, ਚਿੱਟਾ ਵੇਚਣਾ ਹੋਇਆ, ਖੁੱਲ੍ਹ ਦੇ ਦਿਆਂਗੇ, ਜੇ ਕੋਈ ਵੱਡਾ ਅਮੀਰ ਮਿਲਿਆ ਉਹਨੂੰ ਸ਼ਰਾਬ ਦੇ ਠੇਕਿਆਂ ਦਾ ਲਾਇਸੈਂਸ ਦੇ ਦਿਆਂਗੇ। ਇੱਦਾਂ ਗਿੱਟ ਮਿੱਟ ਕਰਕੇ ਇਹਦੇ ਕੰਨ ਵਿੱਚ ਇਹ ਫੂਕਾਂ ਮਾਰੀਆਂ। ਇੱਕ ਤਾਂ ਇਹ ਦਲਾਲ ਹੈ, ਇਹ ਦਲਾਲ ਤਾਂ ਕਿਸਾਨ ਆਗੂਆਂ ਵੱਲੋਂ ਦਲਾਲੀ ਕਰੋ ਬਾਦਲਾਂ ਦੀ, ਨਰੈਣੂ ਮਹੰਤਾਂ ਦੀ, ਹਰਾਮਖੋਰਾਂ ਦੀ। ਇਹ ਵੀ ਹਰਾਮਖੋਰੀ ਹੈ ਜੀ, ਇਹ ਵੀ ਹਰਾਮਖੋਰੀ ਹੈ। ਤੇ ਇੱਕ ਦਲਾਲ ਢੱਡਰੀਆਂ ਵਾਲਾ ਬਣਿਆ ਹੋਇਆ, ਉਹਦੇ ਨਾਲ ਜਥੇਦਾਰ ਫਿੱਟ ਕੀਤੇ ਹੋਏ ਨੇ। ਇੱਕ ਦਮਦਮਾ ਸਾਹਿਬ ਵਾਲੇ ਨੇ, ਟੇਕ ਸਿੰਘ ਧਨੌਲਾ ਜੀ ਮਹਾਰਾਜ, ਤੇ ਇੱਕ ਗੜਗੱਜ ਸਾਹਿਬ ਨੇ। ਹੁਣ ਉਹਦੇ ਪ੍ਰੋਗਰਾਮ ਸ਼ੁਰੂ ਕੀਤੇ ਹੋਏ ਨੇ ਤੇ ਹਰੇਕ ਪ੍ਰੋਗਰਾਮ ਦੇ ਵਿੱਚ ਜਾਂਦੇ ਨੇ। ਜਿਹੜੀਆਂ ਮੂਰਤੀਆਂ ਤੋਂ ਗੁਰੂ ਸਾਹਿਬ ਨੇ ਵਰਜਿਆ ਸੀ, ਜਾਣੀ ਕਿ ਮੂਰਤੀਆਂ ਤੋਂ ਦੂਰ ਕੀਤਾ ਸੀ, ਮੂਰਤੀ ਪੂਜਾ ਦੇ ਪਖੰਡ ਨੂੰ ਖਤਮ ਕੀਤਾ ਸੀ, ਉਹਨਾਂ ਮੂਰਤੀਆਂ ਦੇ ਨਾਲ ਹੀ, ਤਸਵੀਰਾਂ ਦੇ ਨਾਲ ਹੀ ਸਨਮਾਨ ਵਗੈਰਾ ਢੱਡਰੀਆਂ ਵਾਲੇ ਨੂੰ ਜਾਂ ਢੱਡਰੀਆਂ ਵਾਲਾ ਦੇ ਰਿਹਾ। ਜਾਣੀ ਕਿ ਦੋ ਦਲਾਲ ਸਰਕਾਰ ਬਣਾਉਣ ਵਾਸਤੇ ਫਿੱਟ ਕੀਤੇ ਹੋਏ ਨੇ ਨਰੈਣੂ ਮਹੰਤਾਂ ਨੇ, ਬਾਦਲਾਂ ਨੇ। ਸੁਣਿਓ ਜੀ ਧਿਆਨ ਦੇ ਨਾਲ।
ਮੈਂ ਇਹ ਨਹੀਂ ਚਾਹੁੰਦਾ ਵੀ ਤੁਸੀਂ ਵੋਟਾਂ ਕਿਹਨੂੰ ਪਾਓ, ਕਿਹਨੂੰ ਨਾ ਪਾਓ, ਔਰ ਇਹਨਾਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਤਾਂ ਮੈਂ ਸਾਹਮਣੇ ਆਉਂ ਵੀ ਮੈਨੂੰ ਪਾਓ। ਮੈਂ ਕਿਹੜਾ ਘੱਟ ਆਂ ਕਿਸੇ ਨਾਲੋਂ? ਇੱਕ ਉਦਾਹਰਨ ਹੈ ਇਹ, ਮੰਨ ਲਓ, ਕਹਿਣਾ ਪੈਂਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਭੇਡਾਂ ਨੇ ਉਹਨੂੰ ਸਮਝਾਉਣ ਵਾਸਤੇ ਆਵਾਜ਼ ਥੋੜ੍ਹੀ ਮਾਰਨੀ ਪੈਂਦੀ ਹੈ, ਜਾਂ ਤਾਂ ਢੂਹੀ 'ਚ ਡੰਡਾ ਮਾਰਨਾ ਪੈਂਦਾ ਤੇ ਜਾਂ ਮਾੜੀ ਜਿਹੀ ਗੰਦਗੀ ਖਿਲਾਰਨੀ ਪੈਂਦੀ ਹੈ ਵੀ ਛੱਪੜ ਦੇ ਕੰਢੇ ਤੇ ਜਾਓ, ਪਹਿਲਾਂ ਰੱਜ ਲਓ, ਫਿਰ ਪਾਣੀ ਪੀ ਲਿਓ। ਇਹ ਕਹਿਣਾ ਪੈਂਦਾ ਹੁੰਦਾ। ਇਹ ਕੌੜੀਆਂ ਨੇ ਗੱਲਾਂ। ਇਹ ਨਰੈਣੂ ਮਹੰਤਾਂ ਨੇ ਨਾ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਉਣ ਵਾਸਤੇ ਜਾਣੀ ਕਿ ਤਾਣਾ ਬਾਣਾ ਬੁਣਨ ਦੀ ਕੋਸ਼ਿਸ਼ ਕੀਤੀ ਹੋਈ ਹੈ। ਇਹਨੂੰ ਸੀਰੀਅਸ ਲਿਓ ਗੱਲਾਂ ਨੂੰ, ਮੈਂ ਐਵੇਂ ਨਹੀਂ ਕਹਿੰਦਾ। ਹੁਣ ਇਹ ਦੋ ਦਲਾਲ, ਮਿਰਚਾਂ ਤਾਂ ਦੋਨੇ ਪਾਸੇ ਲੱਗਣਗੀਆਂ। ਜਿਹੜੇ ਢੱਡਰੀਆਂ ਵਾਲੇ ਦੇ ਸੇਵਕ ਨੇ ਉਹ ਵੀ ਪਿੱਟਣਗੇ ਵੀ ਹਾਏ ਸਾਡੇ ਭਾਈ ਸਾਹਿਬ ਨੂੰ ਏਦਾਂ ਕਿਉਂ ਕਹੀ ਜਾਂਦੇ ਹੋ। ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਚਮਚੇ ਪਿੱਟਣਗੇ ਵੀ ਸਾਡੇ ਕੀ ਹੈ ਬਲਵੀਰ ਸਿੰਘ ਰਾਜੇਵਾਲ ਨੂੰ ਏਦਾਂ ਕਿਉਂ ਕਹਿੰਦੇ ਹੋ। ਕਿਉਂ ਨਾ ਕਹੀਏ ਬਈ, ਇਹ ਸੁਖਬੀਰ ਬਾਦਲ ਉਹੀ ਹੈ ਨਾ। ਚੇਤਾ ਕਰਿਓ ਮਾੜਾ ਜਿਹਾ, ਥੋੜਾ ਜਿਹਾ ਚੇਤਾ ਕਰਿਓ, ਜਦੋਂ ਬੀਜੇਪੀ ਸਰਕਾਰ ਨੇ ਬਿੱਲ ਲੈ ਕੇ ਆਂਦੇ ਸੀ, ਪਤਾ ਕਿਸਾਨਾਂ ਦੇ ਆਮਦਨ ਜਾਣੀ ਕਿ ਜਿਹੜੀ ਫਸਲ ਦੀ ਆਮਦਨ ਸੀ ਦੁੱਗਣੀ ਕਰਨ ਵਾਸਤੇ ਬਿੱਲ ਲੈ ਕੇ ਆਉਂਦੇ ਸੀ, ਉਦੋਂ ਇਹ ਉਹੀ ਬਾਦਲ ਨੇ ਜਿਹੜੇ ਫਾਇਦੇ ਗਿਣਾਉਂਦੇ ਸੀ। ਇਹ ਆਮਦਨ ਏਦਾਂ ਹੋ ਜੂ, ਬੀਬਾ ਸੁਖਬੀਰ ਕੌਰ ਬਾਦਲ ਨੇ, ਵੱਡੇ ਬਾਦਲ ਨੇ ਬੜੀਆਂ ਪੋਸਟਾਂ ਪਾਈਆਂ, ਖਬਰਾਂ ਲੱਗੀਆਂ। ਤੇ ਜਦੋਂ ਫਿਰ ਇਹ ਜੂਤ, ਉਦੋਂ ਬੀਬੀ ਕਹਿੰਦੀ ਮੈਂ ਵੀ ਅਸਤੀਫਾ ਦੇਣਾ। ਉਦੋਂ ਬਾਦਲ ਵੀ ਬਦਲ ਗਿਆ, ਸੁਖਬੀਰ ਬਾਦਲ ਵੀ ਦੀ ਵੀ ਸਟੇਟਮੈਂਟ ਆ ਗਈ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ। ਇਹ ਉਹੀ ਨੇ। ਤੇ ਹੁਣ ਕਦੇ ਕਿਸਾਨਾਂ ਲਈ ਵਧੀਆ ਕਰ ਦੇਣਗੇ? ਕੁਛ ਨਹੀਂ ਕਰਨਾ। ਚਲੋ ਉਹ ਤਾਂ ਜੋ ਕਰਨ ਨਾ ਕਰਨ, ਅਸੀਂ ਕੀ ਲੈਣਾ ਜੀ। ਅਸੀਂ ਨਾ ਕਿਸੇ ਤੋਂ ਭੀਖ ਮੰਗ ਕੇ ਖਾਣੀ ਹੈ ਨਾ ਖਾਈਏ। ਮੈਂ ਤਾਂ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਹ ਦੱਸਣਾ ਵੀ ਚਾਹੁੰਦਾ ਵੀ ਜਿਹੜਾ ਬੰਦਾ ਆਪਣੇ ਪਰਿਵਾਰ ਲਈ ਵੀਹ ਤੀਹ ਹਜ਼ਾਰ ਰੁਪਈਆ ਕਮਾ ਨਹੀਂ ਸਕਦਾ ਤੇ ਉਹ ਗੁਲਾਮ ਹੈ, ਗੁਲਾਮ ਹੀ ਰਹੂਗਾ, ਇਹਨਾਂ ਦੇ ਤਲਵੇ ਚੱਟਦਾ ਰਹੂਗਾ। ਮੈਂ ਤਾਂ ਗੱਲ ਇਹ ਕਲੀਅਰ ਕਰਦਾ ਹੁੰਦਾ। ਪਰ ਜਿਹੜੇ ਦੋ ਦਲਾਲਾਂ ਦੀ ਗੱਲ ਕੀਤੀ ਹੈ, ਜੇ ਕਿਸੇ ਨੂੰ ਸ਼ੰਕਾ ਹੋਵੇ, ਕੋਈ ਸ਼ੱਕ ਹੋਵੇ, ਤਾਂ ਉਹ ਇਹ ਭੁਲੇਖਾ ਕੱਢ ਸਕਦੇ ਨੇ ਵੀ ਇਹ ਸਾਰਾ ਤਾਣਾ ਬਾਣਾ ਦੀਵਾਨ ਕਿਉਂ ਲੱਗ ਰਹੇ ਨੇ, ਚਾਲੀ ਚਾਲੀ ਲੱਖ ਰੁਪਈਆ ਲਾ ਕੇ ਢੱਡਰੀਆਂ ਵਾਲੇ ਤੋਂ ਲਵਾਏ ਜਾ ਰਹੇ ਨੇ। ਸਰਕਾਰ ਬਣਾਉਣੀ ਹੈ ਵੀ ਭੇਡਾਂ ਜਿਹੜੀਆਂ ਨੇ ਬਾੜੇ ਵਿੱਚ ਥੋੜੀਆਂ ਨੇ, ਤੇ ਜ਼ਿਆਦਾ ਭੇਡਾਂ ਬਾੜੇ ਵਿੱਚ ਕਿੱਦਾਂ ਵਾੜੀਆਂ ਜਾ ਸਕਦੀਆਂ ਨੇ, ਇਹ ਸਾਰਾ ਤਾਣਾ ਬਾਣਾ ਤਾਂ। ਮਾਫ ਕਰਨਾ ਜੀ, ਮੈਂ ਕਿਸੇ ਮਨੁੱਖ ਨੂੰ ਕਿਸੇ ਦਾ ਨਾਂ ਲੈ ਕੇ ਟਾਰਗੇਟ ਨਹੀਂ ਕਰ ਰਿਹਾ। ਮੈਂ ਉਹਨਾਂ ਲੋਕਾਂ ਨੂੰ ਭੇਡਾਂ ਕਹਿ ਰਿਹਾ ਜਿਹੜੇ ਲੋਕ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਯੋਗਦਾਨ ਪਹਿਲਾਂ ਵੀ ਪਾਉਂਦੇ ਸੀ, ਹੁਣ ਵੀ ਪਾਉਣ ਲਈ ਇਕੱਠੇ ਹੋ ਰਹੇ ਨੇ। ਇਹ ਹੁਣ ਤੁਸੀਂ ਸਮਝਣਾ ਹੈ। ਬਲਵੀਰ ਸਿੰਘ ਰਾਜੇਵਾਲ, ਇਹਦੀ ਮੀਟਿੰਗ ਹੋ ਗਈ, ਕੀ ਗਿੱਟਮਿੱਟ ਹੋਈ ਹੈ, ਯਾਨੀ ਕਿ ਕੀ ਅਹੁਦਾ ਦੇਣਾ ਹੈ, ਇਹ ਤੈਅ ਹੋਣਾ ਬਾਕੀ ਹੈ। ਤੇ ਢੱਡਰੀਆਂ ਵਾਲੇ ਨੂੰ ਦੀਵਾਨਾਂ ਵਾਸਤੇ ਕਿਉਂ ਲਾਇਆ ਗਿਆ, ਇਹ ਸਭ ਨੂੰ ਪਤਾ ਹੈ। ਜਾਣੀ ਕਿ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਵੀ ਬੇਵਕੂਫ ਬਣਾਇਆ ਤੇ ਹੁਣ ਫੇਰ ਬਣਾਉਣ ਦੀ ਤਿਆਰੀ ਹੋ ਰਹੀ ਹੈ। ਬਚਿਓ, ਮੈਂ ਬਹੁਤ ਵਾਰੀ ਕਿਹਾ ਵੀ ਜਿਹੜੀ ਜੁੱਤੀ ਹੈ ਨਾ, ਉਹਨੂੰ ਪੈਰਾਂ ਵਿੱਚ ਪਾ ਕੇ ਰੱਖੀਦਾ। ਪੈਰਾਂ ਵਿੱਚ ਪਾ ਲਓਗੇ, ਪੈਰ ਵਿੱਚ ਕੰਡਾ ਨਹੀਂ ਲੱਗੂ, ਕਿਤੇ ਚਿੱਕੜ ਵਿੱਚ ਪੈਰ ਪਾ ਕੇ ਗੰਦਾ ਨਹੀਂ ਹੋਊ। ਜੇ ਜੁੱਤੀ ਨੂੰ ਸਿਰ ਤੇ ਰੱਖੋਗੇ, ਸਿਰ ਵਿੱਚ ਵੀ ਖੇਹ ਪਊ ਤੇ ਪੈਰਾਂ ਵਿੱਚ ਵੀ ਕੰਡੇ ਲੱਗਣਗੇ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵੀ ਪੰਜਾਬ ਦੇ ਵਿੱਚ ਫੁੱਲ ਵਿਛਾਉਣੇ ਨੇ ਜਾਂ ਆਪਣੇ ਰਾਹਾਂ ਵਿੱਚ ਕੰਡੇ ਵਿਛਾਉਣੇ ਨੇ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਤਾਂ ਦੱਸਣਾ ਹੈ ਜੀ, ਦੱਸ ਰਹੇ ਹਾਂ। ਜਿਹੜਾ ਵੀ ਪੰਜਾਬ ਦਾ ਬੇੜਾ ਗਰਕ ਕਰੂ, ਜਿਹੜਾ ਮਰਜ਼ੀ ਹੋਵੇ, ਉਹਦੀ ਮਿੱਟੀ ਪੁੱਟਾਂਗੇ, ਉਹਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਵਾਂਗੇ, ਜਿਹੜਾ ਮਰਜ਼ੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।